ਭੈਣ ਦੀ ਲਿੱਬ।
ਆਹਾ ਹਾ, ਆ ਬੈਠੇ ਮੇਰੇ ਭਰਾ। ਕੀ ਹਾਲ ਨੇ ਮਿੱਤਰੋ?
ਠੀਕ ਆ ਬਾਈ, ਹੋਰ ਕੀ ਹਾਲ ਚਾਲ ਆ?
ਵਧੀਆ ਵਧੀਆ। ਕੀ ਕਰੀ ਜਾਂਦੇ ਹੋ?
ਕੁਝ ਨਹੀਂ ਯਾਰ, ਬਸ ਵਿਹਲੇ ਬੈਠੇ ਸੀਗੇ। ਅੱਛਾ। ਗਰਮੀ ਬਾਹਲੀ ਸੀ ਇੱਕ ਤਾਂ।
ਵਿਹਲੇ ਹੁੰਦੇ ਹੋ?
ਹਾਂ, ਵਿਹਲੇ ਹੀ ਆ।
ਅੱਛਾ ਯਾਰ, ਮੈਂ ਹੋ ਗਿਆ ਬਿਮਾਰ ਤੇ ਝੋਨੇ 'ਚ ਕੱਖ ਬਾਹਲੇ ਹੋ ਗਏ ਯਾਰ।
ਅੱਛਾ।
ਕੱਢ ਹੀ ਦਿਓ ਬਾਈ ਬਣ ਕੇ ਯਾਰ।
ਨਾ ਯਾਰ, ਗਰਮੀ ਬਾਹਲੀ ਆ ਪਤੰਦਰਾ, ਪੜਦਾ ਹੋਈ ਪਈ ਹੈਗੀ।
ਐਂ ਕਾਹਤੋਂ ਕਰਦੇ ਆ? ਕੱਢ ਦਿਓ ਯਾਰ। ਉਹ ਜਿਵੇਂ ਤੁਸੀਂ ਆਖੋਗੇ ਉਵੇਂ ਕਰ ਲਾਂਗੇ।
ਪਾਰਟੀ ਕਰਨੀ ਪਊ ਫਿਰ।
ਪਾਰਟੀ?
ਹਾਂ।
ਪਾਰਟੀ ਦੇ ਦਾਂਗੇ, ਕੋਈ ਨਹੀਂ।
ਚੱਲ ਲਵਾ ਦਿੰਦੇ ਆ, ਹੁਣ ਤਾਂ ਅਸੀਂ ਛੱਡੇ ਸੀ ਕੰਮ ਪਾਰਟੀ, ਪਰ ਕਰ ਫਿਰ ਪਾਰਟੀ ਦਾ ਇੰਤਜ਼ਾਮ ਅਸੀਂ ਹਾਂ।
ਤੁਸੀਂ ਐਂ ਕਰੋ, ਲੱਗ ਜਾਓ। ਆਹ ਆਪਣਾ ਇੱਥੋਂ ਆਹ ਵੱਟ ਕੱਢਣ ਵਾਲੀ ਹੈਗੀ ਤੇ ਉਹ ਪਰਲੇ ਪਾਸੇ ਵੱਧ ਆ।
ਅੱਛਾ।
ਤੇ ਮੈਂ ਲੈ ਕੇ ਆਉਣਾ ਪਾਰਟੀ।
ਲਿਆ ਫਿਰ, ਤੇਰੇ ਆਉਂਦੇ ਨੂੰ ਅਸੀਂ ਤਾਂ ਲੈ ਗਏ ਵੱਟ ਦੱਬ ਕੇ।
ਚਲੋ ਫਿਰ ਲੱਗ ਜਾਓ ਮੇਰਾ ਭਰਾ, ਮੈਂ ਆ ਗਿਆ ਬਸ।
ਮਸਾਂ ਲੋਟ ਆਇਆ ਅੱਜ, ਹਨਾ?
ਮਾਂਜਾਂਗੇ ਸਮਾਰ ਕੇ ਅੱਜ।
ਬਰਫ ਕਹਿਣੀ ਭੁੱਲ ਗਏ ਓਏ।
ਹਾਂ ਓਏ।
ਬਰਫ ਵੀ ਮੰਗਵਾ ਤੂੰ।
ਹਾਂ, ਜਦੋਂ ਇੱਥੇ ਆਇਆ ਉਦੋਂ ਮੰਗਾਵਾਂਗੇ।
ਐਂ ਕਰੀਂ, ਧੱਕਾ ਨਾ ਕਰੀਂ ਉਹਦੇ ਨਾਲ। ਤੇ ਉਹਨੂੰ ਥੋੜਾ ਥੋੜਾ ਕਰਕੇ ਧਿਆ ਧਿਆ ਕੇ ਮਾਂਜਾਂਗੇ।
ਅੱਧਾ ਕਿਲੋ ਮੰਗਾਵਾਂਗੇ।
ਹਾਂ।
ਅੱਧਾ ਅੱਧਾ।
ਨਾਲ ਤਾਂ ਰਹੂਗਾ ਗਰਮ। ਤੇ ਉਹਨੂੰ ਕਹੇ ਰੋਸਟਡ ਅੱਧਾ ਅੱਧਾ ਕਿਲੋ ਕਰਕੇ ਮੰਗਾਈ ਚੱਲਾਂਗੇ।
ਹਾਂ।
ਤੇ ਨਾਲੇ ਇਹਨੂੰ ਪਤਾ ਨਹੀਂ ਲੱਗਣਾ ਇੰਨੇ ਚ।
ਹਾਂ।
ਤੇ ਅੱਜ ਸਮਾਰ ਕੇ ਲਾਵਾਂਗੇ ਮਸਾਂ ਲੋਟ ਆਇਆ ਅੱਜ।
ਮਸਾਂ ਲੋਟ ਆਇਆ ਅੱਜ। ਹਾਂ।
ਮਾਂਜਾਂਗੇ ਸਮਾਰ ਕੇ। ਮੱਛੀ ਮੁੱਛੀ ਦੇਖ ਲਾ ਓਏ।
ਮੱਛੀ ਤਾਂ ਗਰਮੀ ਵਾਲੀ ਆ।
ਦੇਖ ਲਾ ਯਾਰ, ਮੈਂ ਤਾਂ ਅੱਜ ਤਾਂ ਅੜੀ ਆ ਮੁਰਗੀ।
ਕੁਛ ਨਹੀਂ।
ਮੱਛੀ ਮੁੱਛੀ, ਮੱਛੀ ਦੇਖ ਲਾ।
ਰੋਸਟਡ।
ਹੈਂ, ਰੋਸਟਡ ਹੀ? ਹਾਂ, ਐਂ ਕਰੀਂ, ਅੱਧਾ ਅੱਧਾ ਕਿਲੋ ਮੰਗਾਈਂ, ਨਾਲੇ ਗਰਮ ਗਰਮ ਰਹੂਗਾ।
ਹਾਂ, ਗਰਮ।
लेकिन एक सेकंड।
ਆਹਾ ਹਾ ਹਾ, ਚੱਕ ਤੇ ਭਰਾਵਾਂ ਨੇ ਫੱਟੇ, ਕੱਢ ਤੇ ਸਾਰੇ, ਦੇ ਤਾ ਨਜ਼ਾਰਾ ਅੱਜ ਤਾਂ। ਆਹਾ ਹਾ।
ਓਏ ਤਾਂ ਬਿੰਦੀ ਔਖੇ ਹਨਾ ਓਏ?
ਬਹੁਤ ਔਖੇ।
ਮੇਰਾ ਸਾਲਾ ਗੁੰਮ ਸੀਗਾ। ਤੇ ਗੱਲ ਕਰ, ਹੁਣ ਆਊ ਨਜ਼ਾਰਾ।
ਨਜ਼ਾਰਾ ਹੁਣ ਲਵਾਂਗੇ ਬਦਲੇ।
ਤੇ ਕੁਛ ਨਹੀਂ ਹੁੰਦਾ, ਹੁਣ ਆਊ ਨਜ਼ਾਰਾ। ਉਹ ਆਉਂਦਾ ਬਿੰਦੀ, ਉਹ ਝੋਲਾ ਭਰੀ ਭੈਣ ਦਾ ਅੰਗਰੇਜ਼ੀ ਲੱਗਦੀ ਹੋਵੇ, ਹਨਾ? ਅੱਜ ਆਊ ਨਜ਼ਾਰਾ ਮਾਂ ਦਾ ਪੁੱਤਾ, ਔਖੇ ਤਾਂ ਹੋਏ ਪਰ।
ਨਜ਼ਾਰਾ ਹੁਣ ਆਊ।
ਕਿਵੇਂ ਹੋ?
ਠੀਕ ਆ।
ਨਿਬੇੜਤਾ ਕੰਮ ਹੋ?
ਹਾਂ, ਚੱਕਤਾ ਸਾਰਾ।
ਸਾਰੇ ਕੱਢਤੇ?
ਸਾਰੇ ਕੱਢਤੇ।
ਬੱਲੇ ਯਾਰ, ਤੂੰ ਤਾਂ ਤਗੜੇ ਹੋ ਬੰਦੇ ਯਾਰ, ਹਨਾ?
ਹੋਰ।
ਤੂੰ ਤਾਂ ਮਿੰਟ ਹੀ ਮਾਰਿਆ ਯਾਰ।
ਹੋਰ, ਹੋਰ। ਕੱਢ ਕਰਾਂ ਮੁਰਗੇ ਵਰਗੀ ਲੱਤ ਵਾਲਾ, ਔਖੇ ਤਾਂ ਹੋਏ।
ਬੈਠੋ, ਤਾਂ ਮੈਨੂੰ ਪਤਾ ਗਰਮੀ ਬਹੁਤ ਸੀ। ਬੈਠੋ ਤੁਸੀਂ, ਲਓ ਹਵਾ ਹੁਵਾ।
ਕੋਈ ਨਹੀਂ।
ਪੀਓ ਪਾਣੀ ਪੂਣੀ, ਕੋਈ ਨਹੀਂ।
ਹਵਾ ਨੂੰ ਕੀ ਆ?
ਲਿਆ ਕਰ, ਚੱਕ ਲਿਆ ਚਮਚੇ ਚੁਮਚੇ ਤੇ ਬਾਟੀ ਬੂਟੀ ਕਰਾਂ। ਔਖਾ ਤਾਂ ਔਖੇ ਤਾਂ ਹੋਇਆ ਮਾਂ ਦਾ ਪੁੱਤਾ, ਤੇ ਵੱਟ ਵੀ ਰਲੀ ਕੱਢਤੀ ਆ।
ਬੰਦੇ ਪੂਰੇ ਤੇਜ਼ ਨਿਕਲੇ ਯਾਰ, ਮਿੰਟ ਹੀ ਮਾਰਿਆ।
ਲਿਆ ਕਰਾਂ ਹੁਣ ਬਾਈ ਮੰਗ ਕੇ, ਹੁਣ 6 ਵੱਜ ਗਏ ਕਰਾਂ। ਔਖੇ ਤਾਂ ਹੋਏ ਆ, ਚੱਕ ਲਿਆ ਕਰਾਂ ਹੁਣ ਤਾਂ।
ਬੰਦਾ ਬਹੁਤ ਖਰਾ ਮੈਂ, ਜ਼ਬਾਨ ਦੇ ਪੱਕੇ ਆ ਆਪਾਂ।
ਲਿਆ ਕਰਾਂ, ਲਿਆ ਯਾਰ ਹੁਣ। ਅੱਜ ਆਥਣ ਹੋ ਗਿਆ ਹੁਣ ਤਾਂ, 6 ਵੱਜ ਗਏ।
ਆ ਚੱਕੋ ਪਾਰਟੀ।
ਵੀ ਭੈਣ ਦੀ ਲਿੱਬ।